ਸਭ ਤੋਂ ਪਹਿਲਾਂ ਤਾਂ ਸੱਚ ਉਹ ਢਾਬਾ ਨਹੀਂ ਚੱਲਦਾ ਸੀ ਜਿਹੜਾ ਮੈਂ ਇੱਧਰ ਲਿਆ ਸੀ ਨਾ ਬਾਲਾ ਜੀ, ਦੂਜੇ ਰੋਡ ਤੇ ਲਿਆ ਸੀ ਜੋਧਪੁਰ ਵਾਲੇ ਤੇ, ਚੱਲਦਾ ਨਹੀਂ ਸੀ, ਬੰਦ ਪਿਆ ਸੀ। ਉੱਥੇ ਨਾ ਇੱਕ ਸਿਆਣਾ ਰਹਿੰਦਾ ਸੀ, ਉਹ ਨਾ ਭੋਪਾ ਕਹਿੰਦੇ ਸਿਆਣੇ ਨੂੰ, ਮਗਰਲੇ ਪਾਸੇ ਰਹਿੰਦਾ ਸੀ। ਉਹ ਜਿਹੜਾ ਵੀ ਢਾਬਾ ਲੈਂਦਾ ਸੀ ਉਹਨੂੰ ਡਰਾ ਦਿੰਦਾ ਸੀ ਉਹ। ਅਗਲਾ ਕਹਿੰਦਾ ਇੱਥੇ ਭੂਤਾਂ ਹੈ। ਮੈਨੂੰ ਵੀ ਕਹਿੰਦੇ ਵੀ ਇੱਥੇ ਤਾਂ ਭੂਤਾਂ, ਕਹਿੰਦੇ ਯਾਰ ਤੂੰ ਕਿੱਥੋਂ ਲੈ ਲਿਆ ਤੇ ਚੱਲਣਾ ਨਹੀਂ। ਮੈਂ ਕਿਹਾ ਭਜਾ ਦਿਆਂਗੇ ਆਪਾਂ, ਭੂਤਾਂ ਭਜਾਉਣ ਵਾਲੇ ਹੀ ਆ ਅਸੀਂ। ਪਏ ਰਾਤ ਨੂੰ ਖੜਕਾ ਹੋਇਆ ਤਾਂ ਚਾਦਰਾਂ ਤੇ, ਆਹ ਕੀ ਹੋਈ ਜਾਂਦਾ ਯਾਰ। ਜਦੋਂ ਵੇਖਿਆ ਗਾਂਹ ਹੱਡੀਆਂ ਡਿੱਗੀ ਜਾਣ, ਹੱਡੀਆਂ ਮੁਰਗੇ ਦੀਆਂ। ਮੈਂ ਵੇਖ ਲਈਆਂ, ਮੈਂ ਕਿਹਾ ਜਾਣ ਕੇ ਸਿੱਟੀ ਜਾਂਦਾ ਕੋਈ ਯਾਰ। ਮੈਂ ਕਿਹਾ ਇਹ ਤੋਂ ਹੀ ਡਰੀ ਜਾਂਦੇ ਲੋਕ। ਮੈਂ ਵੇਖਿਆ ਇਧਰੋਂ ਆਉਂਦੀਆਂ ਤੇ ਮੈਂ 2-3 ਦਿਨ ਕੁਛ ਨਹੀਂ ਬੋਲਿਆ। ਤੀਜੇ ਚੌਥੇ ਦਿਨ ਉਹ ਸਿਆਣਾ ਜਦੋਂ ਆਇਆ, ਮੈਂ ਢਾਹ ਲਿਆ। ਸਿਆਣੇ ਦੀ ਕੱਢੀ ਬੰਬ ਮੈਂ। ਉਹ ਮੈਨੂੰ ਕਹਿੰਦੇ ਇਹ ਚ ਸ਼ਕਤੀ ਬਹੁਤ ਆ, ਬਾਹਲੀ ਦੁਨੀਆ ਜਾਇਆ ਕਰੇ। ਗੱਡੀਆਂ ਖੜਾਉਂਦੇ ਸੀ ਢਾਬੇ ਤੇ। ਹੁਣ ਉਹਨੂੰ ਪਤਾ ਸੀ ਵੀ ਸਾਰੀਆਂ ਗੱਡੀਆਂ ਇੱਥੇ ਖੜਦੀਆਂ ਤੇ ਮੇਰੇ ਜਾਂਦੇ ਆ, ਜੇ ਢਾਬਾ ਚੱਲ ਪਿਆ ਤਾਂ ਗੱਡੀਆਂ ਕਿੱਥੇ ਖੜਾ। ਐਸ ਗੱਲ ਮਾਰੇ ਚੱਲਣ ਨਹੀਂ ਦਿੰਦਾ ਸੀ। ਮੈਨੂੰ ਕਹਿੰਦੇ ਯਾਰ ਇਹ ਤਾਂ ਤੈਨੂੰ ਅਖੇ ਬਹੁਤ ਖਰਾਬ ਕਰੂਗਾ, ਇਹਦੀ ਤਾਂ ਸ਼ਕਤੀ ਬਹੁਤ ਹੈ। ਮੈਂ ਕਿਹਾ ਤੂੰ ਕੋਈ ਨਾ, ਤੂੰ ਹੁਣ ਆਉਣ ਦੇ, ਇਹਦੀ ਮੈਂ ਸ਼ਕਤੀ ਕੱਢਦਾ। ਜਦੋਂ ਮੈਂ ਛੱਡੀਆਂ ਉਹਦੇ, ਮੈਨੂੰ ਕਹਿੰਦਾ ਮੈਂ ਬੰਦੇ ਲੈ ਕੇ ਆਤਾ ਹੂੰ। ਮੈਂ ਕਹਿੰਦਾ ਸ਼ਕਤੀ ਕਿੱਥੇ ਆ? ਉਹ ਲਿਆ ਜਿਹੜੀ ਲੋਕਾਂ ਨੂੰ ਵਿਖਾਉਂਦਾ ਹੁੰਦਾ। ਸ਼ਕਤੀ ਕਿੱਥੇ, ਕਿਲੋਮੀਟਰ ਦੂਰ ਦੀ ਲੰਘਿਆ ਕਰੇ ਢਾਬੇ ਤੋਂ। ਉਹ ਮੈਨੂੰ ਕਹਿੰਦਾ ਯਾਰ ਇਹਦੇ 'ਚ ਤਾਂ ਕੁਝ ਵੀ ਨਹੀਂ ਸੀ ਅਖੇ, ਅਸੀਂ ਤਾਂ ਅਖੇ ਬਹੁਤ ਡਰਦੇ ਸੀ ਇਹ ਤੋਂ। ਮੈਂ ਕਿਹਾ ਉਹ ਜਾਂਦਾ ਵੇਖ ਲਾ, ਮੇਰੇ ਨੇੜੇ ਵੀ ਨਹੀਂ ਆਉਂਦਾ। ਢਾਬਾ ਉਹੀ ਢਾਬਾ ਵਧੀਆ ਚੱਲਿਆ।